ਆਪਾਂ ਸਾਰਾ ਕੁਝ ਤਾਂ ਬੰਦ ਕਰਾਉਣ ਨੂੰ ਚੱਲ ਰਹੇ ਆ ਕਿ ਆ ਵੀ ਬੰਦ ਕਰ ਦਿਓ ਜੀ ਉਹ ਵੀ ਫੈਕਟਰੀ ਬੰਦ ਕਰ ਦਿਓ ਉਹ ਵੀ ਫੈਕਟਰੀਆਂ ਬੰਦ ਕਰ ਦਿਓ ਕਦੇ ਆਪਾਂ ਕਿਸੇ ਨੂੰ ਚੀਜ਼ ਨੂੰ ਚਲਾਉਣ ਦੇ ਹੱਕ ਦੇ ਵਿੱਚ ਹੋਏ ਆ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਚੀਜ਼ ਚਲਾਉਣ ਦੇ ਹੱਕ 'ਚ ਹੋਏ ਆ ਜਿਵੇਂ ਹੁਣ ਲੱਕੇ ਸਧਾਣੇ ਹੋਣੀ ਅਮਤੋਜ ਮਾਨ ਹੋਣੀ ਕਹਿ ਰਹੇ ਨੇ ਕਿ ਆ ਵੀ ਬੰਦ ਕਰ ਦਿਓ ਉਹ ਵੀ ਬੰਦ ਕਰ ਦਿਓ ਇਹਨੂੰ ਵੀ ਬੰਦ ਕਰ ਦਿਓ ਆਣਾ ਉਹਦਾ ਵੀ ਬੰਦ ਕਰ ਦਿਓ ਆਣਾ ਸਾਰਾ ਕੁਝ ਆਪਾਂ ਕਿਸੇ ਚੀਜ਼ ਦੇ ਹੱਕ 'ਚ ਹੋਏ ਆ ਕੋਈ ਨਵੀਂ ਚੀਜ਼ ਆਈ ਹੈ ਆਪਣੇ ਪੰਜਾਬ 'ਚ ਪਿਛਲੇ 10-12 ਸਾਲ 'ਚ ਮੈਨੂੰ ਦੱਸ ਦੋ ਕਿਹੜਾ ਪਲਾਂਟ ਆਪਣੇ ਪੰਜਾਬ 'ਚ ਨਵਾਂ ਆਇਆ ਸਾਰਾ ਦਾ ਸਾਰਾ ਫਾਰਮਾਸਿਊਟੀਕਲ ਦਾ ਆਪਣੇ ਦਵਾਈਆਂ ਤੋਂ ਹੀ ਆ ਸਭ ਹਿਮਾਚਲ 'ਚ ਸਾਰਾ ਕੁਝ A ਤੋਂ Z ਸਾਰੀਆਂ ਫੈਕਟਰੀਆਂ ਹਿਮਾਚਲ 'ਚ ਚੱਲੇ ਗਈਆਂ ਆਪਣੇ ਸਿਰਫ ਲੁਧਿਆਣਾ ਰਹਿ ਗਿਆ ਜਲੰਧਰ ਰਹਿ ਗਿਆ ਜਾਂ ਮਾੜਾ ਮੋਟਾ ਆਪਣੇ ਵਾਲੇ ਦੁਆਲੇ ਜਿਹੜਾ ਉਹ ਰਹਿ ਗਿਆ ਬਸ ਕਦੇ ਇਹ ਸੋਚਿਆ ਕਿ ਬਿਨਾ ਇੰਡਸਟਰੀ ਤੋਂ ਕਿਵੇਂ ਆਪਣੇ ਸਰਵਾਈਵ ਕਰ ਲਊਗਾ ਪੰਜਾਬ ਕਰ ਲਊਗਾ ਬਿਨਾ ਇੰਡਸਟਰੀ ਤੋਂ ਸਰਵਾਈਵ ਇਹ ਤਾਂ ਮੂੰਹ ਚੱਕ ਕੇ ਕਹਿ ਦਿੰਦੇ ਆ ਕਿ ਬੰਦ ਕਰ ਦਿਓ ਜੀ ਆ ਵੀ ਬੰਦ ਕਰ ਦਿਓ ਉਹ ਵੀ ਬੰਦ ਕਰ ਦਿਓ ਜੀ ਜੀ ਨੂੰ ਇੰਡਸਟਰੀ ਦਾ ਇੱਕ ਈਡੀ ਨਹੀਂ ਪਤਾ ਆ ਲੱਖੇ ਵਰਗੇ ਨੂੰ ਇੰਡਸਟਰੀ ਦਾ ਇੱਕ ਈੜੀ ਤੱਕ ਨਹੀਂ ਪਤਾ ਹੋਣੀ ਈੜੀ ਕਿ ਇੰਡਸਟਰੀ ਹੁੰਦੀ ਕੀ ਆ ਕਿਵੇਂ ਚੱਲਦੀ ਆ ਕੀ ਕੰਮਦਾ ਵਾ ਇੱਕ ਈੜੀ ਨਹੀਂ ਪਤਾ ਹੋਣੀ ਇਹਨੂੰ ਤੇ ਕਿੰਨੇ ਬੰਦੇ ਕੰਮ ਕਰਦੇ ਆ ਉੱਥੇ ਤੇ ਆਪਣੇ ਪੰਜਾਬੀ ਭਰਾ ਕਿੰਨੇ ਕੰਮ ਕਰਦੇ ਆ ਕਿ ਆਪਣੇ ਪੰਜਾਬੀ ਭਰਾ ਦੀ ਇੰਡਸਟਰੀ ਆ ਠੀਕ ਨੇ ਇਹਨੂੰ ਊੜਾ ਤੇ ਐੜਾ ਨਹੀਂ ਪਤਾ ਹੋਣਾ ਇੰਡਸਟਰੀ ਦਾ ਲੱਖੇ ਨੂੰ ਬਸ ਬੰਦ ਕਰ ਦੋ ਸਾਰਾ ਕੁਝ ਬੰਦ ਕਰ ਦੋ ਕਦੇ ਕੋਈ ਫੈਕਟਰੀ ਕੋਈ ਹੋਰ ਆਪਣੇ ਕੁਝ ਸਾਰਾ ਕੁਝ ਬੰਦ ਕਰਦੇ ਚੱਕਰ 'ਚ ਹੀ ਆਪਾਂ ਕੋਈ ਇਹ ਤਾਂ ਹੈ ਨਹੀਂਗਾ ਕਦੇ ਧਰਨਾ ਲਾਇਆ ਕਿ ਇਹਨੂੰ ਆਉਣਾ ਚਾਹੀਦਾ ਪੰਜਾਬ ਚ ਆ ਲੈ ਕੇ ਆਓ ਪੰਜਾਬ ਚ ਆ ਕਿਸਾਨੀ ਅंदोलਨ ਜਿਹੜਾ ਪਹਿਲਾ ਹੋਇਆ ਸੀਗਾ ਉਹਦੇ ਵਿੱਚ ਸਟੋਰ ਕਿੰਨੇ ਬੰਦ ਕੀਤੇ ਆਪਾਂ ਰੇਲयंस ਦੇ ਹੋਰ ਕਿੰਨੇ ਸਟੋਰ ਬੰਦ ਹੋਏ ਕਿੰਨੀਆਂ ਨੌਕਰੀਆਂ ਗਈਆਂ ਸਾਡੇ ਪੰਜਾਬੀ ਭਰਾਵਾਂ ਦੀਆਂ ਉਹ ਮਿਲ ਗਈਆਂ ਨੌਕਰੀਆਂ ਦੁਬਾਰਾ ਜਿਹੜੇ ਪ੍ਰਾਈਵੇਟ ਨੌਕਰੀਆਂ ਕਰਦੇ ਸੀ Jio ਦੇ ਸਟੋਰ ਤੇ Reliance ਦੇ ਪੰਪ ਤੇ ਜਾਂ ਕਿਤੇ ਹੋਰ ਉਹ ਜਿਹੜੀਆਂ ਨੌਕਰੀਆਂ ਪੰਜਾਬੀ ਭਰਾਵਾਂ ਦੀਆਂ ਗਈਆਂ ਨੇ ਉਹ ਦਵਾਤੀਆਂ ਨੇ ਲੱਖੇ ਨੇ ਦੁਆਰਾ ਮੈਨੂੰ ਦਵਾ ਦੱਸ ਦੋ ਜੇ ਦਵਾਤੀਆਂ ਤਾਂ Reliance ਦੇ ਪੰਪ ਤਾਂ ਹੁਣ ਫੇਰ ਚੱਲ ਰਹੇ ਨੇ Jio ਦੇ ਸੈਂਪੀ ਚੱਲ ਰਹੇ ਨੇ ਸਭ ਕੁਝ ਚੱਲ ਰਿਹਾ ਭਾਈ ਪਰ ਨੌਕਰੀਆਂ ਨਹੀਂ ਮਿਲੀਆਂ ਦੁਆਰਾ ਜਿਹੜੀਆਂ ਪਹਿਲੀ ਕਿਸਾਨੀ ਤੋਂ ਉਲਣ ਦੌਰਾਨ ਚਲੇ ਗਈਆਂ ਲੱਖਾ ਉਹਦੇ ਤੇ ਕਿਉਂ ਨਹੀਂ ਬੋਲਦਾ 750 ਤੋਂ ਜ਼ਿਆਦਾ ਸਾਡੇ ਮੁੰਡੇ ਮਰ ਗਏ ਜਿਨ੍ਹਾਂ ਨੂੰ ਸ਼ਹੀਦ ਦਾ ਨਾਮ ਦਿੱਤਾ ਗਿਆ। ਉੱਥੇ ਤੋਂ ਉਹਨਾਂ ਨੌਕਰੀਆਂ ਨਹੀਂ ਮਿਲੀਆਂ ਕੁਝ ਨਹੀਂ ਮਿਲੀਆਂ ਉੱਥੇ ਕਿਉਂ ਨਹੀਂ ਲੱਖਾ ਬੋਲਦਾ। ਇਹੀ ਮੂਰੇ ਹੋ ਕੇ ਗਏ ਹੋਏ ਸੀ। ਠੀਕ ਨਹੀਂ ਰਾਜੇਵਾਲ ਤੇ ਆਪਣੇ 3000 ਕਰੋੜ ਦਾ ਇਲਜ਼ਾਮ ਲੱਗਿਆ ਮੋਰਚਾ ਵੇਚਣ ਦਾ। 3000 ਕਰੋੜ ਦਾ ਇਲਜ਼ਾਮ ਲੱਗਿਆ ਮੋਰਚਾ ਵੇਚਣ ਦਾ ਰਾਜੇਵਾਲ ਤੇ। ਲੱਖਾ ਉਹਦੀ ਪਾਰਟੀ ਵੱਲੋਂ ਇਲੈਕਸ਼ਨ ਲੜਿਆ ਵਾ ਐਸਐਸਐਮ ਵੱਲੋਂ। ਐਮਐਲਏ ਦੀ ਉੱਥੇ ਲੱਕਾ ਸਵਾਲ ਕਿਉਂ ਨਹੀਂ ਪੁੱਛਦਾ ਤੇ ਹੁਣ ਆ ਤਿੰਨ ਤਰੀਕ ਵਾਲਾ ਜਿਹੜਾ ਆਪਣੇ ਚੱਕਿਆ ਹੋਇਆ ਇਹਨੇ ਮੁੱਦਾ ਬੰਦ ਲਾਉਣ ਵਾਲਾ ਉਹ ਕੱਲ ਪ੍ਰੈਸ ਕਾਨਫਰੰਸ ਉਹਨਾਂ ਦੀ ਵੀ ਸੁਣੀ ਇਹਦੀ ਵੀ ਸੁਣੀ ਕੱਲ ਤੇ ਜਿਨ੍ਹਾਂ ਦੀਆਂ ਡਾਈਂਗ ਵਾਲੀਆਂ ਨੇ ਆਪਣੀਆਂ ਫੈਕਟਰੀਆਂ ਬਾਈ ਉਹਨਾਂ ਦੀਆਂ ਵੀ ਸਭ ਦੇ ਸੁਣੀਆਂ ਗੱਲਾਂ ਠੀਕ ਨਹੀਂ ਉਹਨਾਂ ਦੀ ਅਖਬਾਰਾਂ ਚ ਸਾਰੇ ਅਖਬਾਰਾਂ ਚ ਆਈ ਵੀ ਹੈ ਕਿ ਕੀ ਚੀਜ਼ ਕਿੱਥੇ ਫਰਕ ਕਿੱਥੇ ਆਪਣੇ ਪ੍ਰੋਬਲਮ ਆ ਰਹੀ ਆ ਠੀਕ ਨਹੀਂ ਇਹ ਕਹਿ ਰਿਹਾ ਵਾ ਕਿ ਭਾਈ ਹੁਣ ਪ੍ਰਵਾਸੀ ਕੱਲ ਦੇਖੋ ਪ੍ਰੈਸ ਕਾਨਫਰੰਸ ਚੱਲ ਰਹੀ ਹੈ ਲੱਖੇ ਤੇ ਅਮਿਤੋਜ ਮਾਨ ਦੀ ਉਹਦੇ ਵਿੱਚ ਦੇਖੋ ਕਿਵੇਂ ਪੰਜਾਬੀਆਂ ਨੂੰ ਭੜਕਾ ਰਹੇ ਆ ਕਿ ਹੁਣ ਪ੍ਰਵਾਸੀ ਰੋਕਣਗੇ ਪੰਜਾਬੀਆਂ ਦਾ ਰ ਲੈ ਦੱਸ ਕਮਾਲ ਹੋ ਗਈ ਯਾਰ ਕਿਵੇਂ ਭੜਕਾਉਣ ਲੱਗੇ ਉਹਦੇ ਮਾਵਾ ਦੇ ਪੁੱਤਾਂ ਨੂੰ ਕਿ ਹੁਣ ਪ੍ਰਵਾਸੀ ਰੋਕਣਗੇ ਪੰਜਾਬੀਆਂ ਦਾ ਰ ਲੈ ਫੇ ਤੁਸੀਂ ਮੋਰਚਾ ਲਾਇਆ ਵੀ ਕਿਹੜਾ ਵਾ ਸਿਰੇ ਮੈਨੂੰ ਇਹ ਵੀ ਦੱਸ ਦੋ ਸਿਰੇ ਕਿਹੜਾ ਲੱਗਿਆ ਅੱਜ ਤੱਕ ਮੋਰਚਾ ਮੈਨੂੰ ਦੱਸ ਦਵੇ ਲੱਖੇ ਨੇ ਹਸਪਤਾਲ ਦਾ ਰੌਲਾ ਚੱਕਿਆ ਕੋਈ ਲੱਗਿਆ ਸਿਰੇ ਵਿੱਚ ਹੀ ਫਿਰ ਭਾਨੇ ਉਹਨਾਂ ਨੇ ਟਰੈਵਲ ਏਜੰਟਾਂ ਦਾ ਚੱਕਿਆ ਕੋਈ ਰੌਸ ਸਿਰੇ ਹੈ ਨਹੀਂ ਕੋਈ ਵੀ ਆ ਲੱਖੇ ਨੂੰ ਸਵਾਲ ਕੀਤਾ ਸੀ ਪੱਤਰਕਾਰ ਨੇ ਇੱਕ ਨਸ਼ੇ ਦੇ ਉੱਪਰ ਕਿ ਭਾਈ ਤੇਰੇ ਪਿੰਡ ਵੀ ਦਾ ਸ਼ਾਬੇ ਕਹਦਾ ਫਿਰ ਕੀ ਕਹਿੰਦਾ ਸੀ ਇਹ ਮੈਂ ਕਿ ਹੁਣ ਉੱਥੇ ਗੋਲੀ ਮਾਰ ਦਵਾ ਐ ਕਹਿੰਦਾ ਸੀ ਨਾ ਇਹ ਵੀਡੀਓ ਦੇਖੀ ਹੈ ਸਭ ਨੇ ਕਹਿੰਦਾ ਸੀ ਨਾ ਕਿ ਭਾਈ ਮੈਂ ਕੀ ਕਰਾਂ ਉੱਥੇ ਹੁਣ ਮੈਂ ਕਿਹਨੂੰ ਹੁਣ ਮਾਰ ਦਵਾਂ ਕਿਸੇ ਨੂੰ ਜਵਾਬ ਤਾਂ ਤਾਂ ਬੇਨੰਨਾ ਚੀਜ਼ਾਂ ਦੇ ਲਖਾ ਕਿ ਭਾਈ ਤੁਸੀਂ ਕਹਿੰਦੇ ਹੋ ਇਹਨੂੰ ਵੀ ਕੱਢ ਦਿਓ ਉਹਨੂੰ ਵੀ ਕੱਢ ਦਿਓ ਉਹਦੀ ਸਪੇਸ ਕਿਨੂੰ ਦਵੋਂਗੇ ਫਿਰ ਇੰਡਸਟਰੀ ਤਾਂ ਬੰਦ ਕਰਕੇ ਉਹ ਤਾਂ ਕਹਿੰਦੇ ਅਸੀਂ ਕਿਤੇ ਹੋਰ ਵੀ ਲਾ ਲਾਂਗੇ ਤੇ ਜਿਹੜੇ ਸਾਡੇ ਪੰਜਾਬੀ ਭਰਾ ਉਹਦੇ ਵਿੱਚ ਜੌਬ ਵੀ ਕਰਦੇ ਆ ਹੋਰ ਉਹਨਾਂ ਨੂੰ ਨੌਕਰੀ ਕਿੱਥੇ ਦਿਵਾਊਗਾ ਲਖਾ ਇਹਦਾ ਤਾਂ ਕੀ ਆ ਇਹ ਤਾਂ ਕਿਤੇ ਹੋਰ ਮੋਰਚਾ ਲਾ ਕੇ ਵੇਝਣਗੇ ਇਧਰੋਂ ਨਹੀਂ ਮਿਲਿਆ ਕਿਤੇ ਉਹ ਕਿਤੇ ਹੋਰ ਕੁਝ ਮਿਲ ਜੂਗਾ ਹੁਣ ਤੱਕ ਮੋਰਚੇ ਵਿਕੀ ਆ ਹੁਣ ਹਜੇ ਤੱਕ ਦੱਸ ਦੋ ਮੈਨੂੰ ਕਿਹੜਾ ਮੋਰਚਾ ਸਫਲ ਹੋਇਆ ਦੱਸ ਦੋ ਮੈਨੂੰ ਕਿਹੜਾ ਮੋਰਚਾ ਸਫਲ ਹੋਇਆ ਅਜੇ ਤੱਕ ਆ ਮੋਹਾਲੀ ਲਾਏ ਸੀ ਇਹਨਾਂ ਨੇ ਕੁੰਬੜਾ ਪਿੰਡ ਦੇ ਵਿੱਚ ਮੋਹਾਲੀ ਕੁੰਬੜਾ ਪਿੰਡ ਦੇ ਵਿੱਚ ਇਹਨਾਂ ਨੇ ਮੋਰਚਾ ਲਾਇਆ ਉਹ ਪਰਿਵਾਰ ਨੇ 2 ਲੱਖ 2.5 ਲੱਖ ਲੈ ਕੇ ਫੈਸਲਾ ਵੀ ਕਰ ਲਿਆ ਫੇਰ ਉੱਥੇ ਪ੍ਰਵਾਸੀ ਸਹੀ ਹੋਗੇ ਦਵੇ ਲੱਖਾਂ ਤੇ ਆ ਅੰਦੋਜ ਮਾਨ ਦੇਣ ਸੋ ਜਵਾਬ ਕਿ 2.5 ਲੱਖ ਲੈ ਕੇ ਪੈਸੇ ਲੈ ਕੇ ਫਿਰ ਉਹ ਸਹੀ ਹੋਗੇ ਪ੍ਰਵਾਸੀ ਮੈਨੂੰ ਦੱਸ ਦੋ ਫੇਰ ਪ੍ਰਵਾਸੀ ਸਹੀ ਹੋਗੇ ਪੈਸੇ ਲੈ ਕੇ ਕਿ ਦੋ ਪਣੇ 2.5 ਲੱਖ ਚ ਫੈਸਲਾ ਕਰਕੇ ਪਰਿਵਾਰ ਵਾਲੇ ਤੇ ਜਿਹਦਾ ਪੁੱਤ ਕੋਮਾ ਚ ਪਿਆ ਸੀ ਉਹਦੀ ਬਾਤ ਹੀ ਨਹੀਂ ਕਿਸੇ ਨੇ ਪੁੱਛੀ ਓਕੇ ਵੀਡੀਓ ਚ ਦੇਖ ਰਹੇ ਆ ਆਪਾਂ ਸਾਰੇ ਅਤੈਂਤਿਕ ਨੂੰ ਵੀ ਹੁਣ ਇਹੀ ਹੋਣਾ ਇਹਨਾਂ ਦਾ ਤਾਂ ਕੱਖ ਜਾਣਾ ਨਹੀਂ ਇਹਨਾਂ ਦਾ ਕੱਖ ਨਹੀਂ ਜਾਣਾ ਜਿਹੜੇ ਮਾਮਾ ਦੇ ਪੁੱਤ ਮਾਰਨਗੇ ਜਾਂ ਜਿਨ੍ਹਾਂ ਦੇ ਪਰਚੇ ਪੈਣਗੇ ਉਹਨਾਂ ਦੇ ਪਰਜਨੀਤੀ ਕਰੂਗਾ ਲੱਖਾਂ ਫਿਰ ਮੈਨੂੰ ਦੱਸ ਤੋ ਅੱਜ ਤੱਕ ਕਿਹਨੂੰ ਇਨਸਾਫ ਦਵਾਇਆ ਇਹਨਾਂ ਨੇ ਇੱਕ ਬੰਦਾ ਦੱਸ ਦੋ ਜਿਹਨੂੰ ਇਹਨਾਂ ਨੇ ਇਨਸਾਫ ਦਵਾਇਆ ਵਾ ਸੋਲੂਸ਼ਨ ਤਾਂ ਭਾਈ ਆਪਾਂ ਜਿਹੜੀਆਂ ਗੱਡੀਆਂ ਚਲਾਉਂਦੇ ਆ ਸਾਰਾ ਦਿਨ ਤੁਰੇ ਫਿਰਦੇ ਆ ਲੱਖੇ ਹੋਣੀ ਰੂਸ਼ਨ ਤਾਂ ਉੱਥੋਂ ਵੀ ਹੁੰਦਾ ਵਾ ਤੇਰੇ ਨਾਲ ਗੱਡੀਆਂ ਚਲਾਉਣੀਆਂ ਬੰਦ ਕਰਤੀਆਂ ਪਾਣੀ ਤਾਂ ਹੁਣ ਆਪਣੇ ਕਿਸਾਨਾਂ ਨੇ ਹੀ ਖਤਮ ਕੀਤਾ ਪਾਣੀ ਤਾਂ ਕਿਸੇ ਹੋਰ ਨੇ ਖਤਮ ਨਹੀਂ ਕੀਤਾ ਆਪਣੇ ਕੋਲ 13 14 ਸੱਤ ਤੋਂ ਬਾਅਦ ਹਰਦ ਕਹਿੰਦੇ 14 ਸਾਲ ਦਾ ਪਾਣੀ ਬਚਿਆ 13 ਜਾਂ 14 ਸਾਲ ਦਾ ਪਾਣੀ ਬਚਿਆ ਉਹਦੇ ਲਈ ਕੌਣ ਜ਼ਿੰਮੇਵਾਰ ਨੇ ਇਹ ਵੀ ਇੰਡਸਟਰੀ ਵਾਲੇ ਜ਼ਿੰਮੇਵਾਰ ਨੇ ਉਦੋਂ ਨਹੀਂ ਕੌਣ ਜਿੰਮੇ ਉੱਥੇ ਕਿਉਂ ਨਹੀਂ ਬੋਲਦਾ ਲੱਖਾ ਫਿਰ ਇਹਨੂੰ ਪਾਣੀਆਂ ਦਾ ਰੱਖਾ ਬਣਾਤਾ ਦੱਸ ਚੱਕ ਕੇ ਪਾਣੀ ਸਾਡੇ ਕੋਲ 14 ਸਾਲ ਦਾ ਬਚਿਆ ਭਾਈ ਉਹਦਾ ਹੱਲ ਕੀ ਆ ਦੱਸੋ ਭਾਈ ਹੱਲ ਹੁਣ ਦੱਸੇ ਤਾਂ ਨਹੀਂ ਲੱਗਾ ਹੱਲ ਕੀ ਆ ਉਹਦਾ ਉਹ ਤਾਂ ਫਿਰ ਆਪਣੇ ਕਿਸਾਨਾਂ ਦਾ ਹੀ ਕਰ ਕੀ ਹੋਇਆ ਨਾ ਪਾਣੀ ਤਾਂ نیچے ਜਿਹੜਾ ਖਤਮ ਹੋ ਰਿਹਾ ਵਾ ਉਹ ਤਾਂ ਕੋਈ ਇੰਡਸਟਰੀ ਦਾ ਉਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਜਾਂ ਤਾਂ ਕਹਿ ਦੇਵੇ ਕਿ ਇੰਡਸਟਰੀ ਨੇ ਆਪਣੇ ਫੈਕਟਰੀਆਂ ਚ ਝੋਨਾ ਲਾ ਲਿਆ ਜਾਂ ਕਣਕ ਲਾ ਲਈ ਆਪਣੀ ਫੈਕਟਰੀਆਂ ਦੇ ਵਿੱਚ ਤਾ ਖਤਮ ਹੋ ਗਿਆ ਕਿਤੇ ਹੁੰਦਾ ਤਾਂ ਫੇਰ ਕੈਦਰ ਇੰਡਸਟਰੀ ਵਾਲਿਆਂ ਤੇ ਉਹ ਤਾਂ ਕਿਸਾਨਾਂ ਕਰ ਕੀ ਹੋ ਰਿਹਾ ਨਾ ਕਿਸਾਨਾਂ ਦੇ ਕੋਈ ਨਾ ਕੋਈ ਨੀਤੀ ਨਾ ਕੁਝ ਹੋਰ ਤੁਰੇ ਹੋਏ ਨੇ ਆਪਣੇ ਕੋਈ ਕਿਧਰ ਮੋਰਚਾ ਲੱਗਿਆ ਹੋਇਆ ਕਿਸੇ ਯੂਨੀਅਨ ਦਾ ਕੋਈ ਕਿਧਰ ਮੋਰਚਾ ਲੱਗਿਆ ਕਿਸੇ ਯੂਨੀਅਨ ਦਾ ਕੋਈ ਹੋਈ ਨਹੀਂ ਸਾਹਬ ਤਾਂ ਜਿਹੜਾ ਬੋਲੇ ਉਹਨੂੰ ਗਾਲਾਂ ਆ ਲੱਗਿਆ ਨੇ ਮੈਨੂੰ ਕੱਲ ਤੇ ਮੈਂ ਇੱਕ ਪੋਸਟ ਪਾਈ ਕੱਲ ਲਿਖ ਕੇ ਕਿ ਭਾਈ ਪੰਜਾਬ ਵਰਸ ਪੰਜਾਬੀ ਵਰਸਿਜ਼ ਪ੍ਰਵਾਸੀ ਮੁੱਦਾ ਬਣਾ ਕੇ ਪੰਜਾਬ ਨੂੰ ਅੱਗ ਨਾ ਲਾਦਿਓ ਇਹ ਮੈਨੂੰ ਥੱਲੇ ਲੱਗ ਕੇ ਲਿਖਣ ਗਾਲ ਤੂੰ ਤਾਂ ਹੀ ਪੱਕ ਪੂਰਦਾ ਉਹ ਮੈਂ ਕਹਾਂ ਪੱਕ ਕੀ ਪੂਰਦਾ ਬਾੜੇ ਵੀ ਤਾਂ ਆਪਾਂ ਹੀ ਆ ਪੰਜਾਬ 'ਚ ਲੈ ਕੇ ਆਪਾਂ ਹੀ ਲੈ ਕੇ ਬਾੜੇ ਆ ਆਪਾਂ ਕਿਸੇ ਹੋਰ ਨੇ ਤਾਂ ਨਹੀਂ ਬਾੜੇ ਆਪਾਂ ਹੀ ਬਾੜੇ ਆ ਉਹ ਉਹ ਆਪਣੀਆਂ ਆ ਆਪਾਂ ਹੀ ਬਾੜੇ ਆ ਜਦੋਂ ਆਪਾਂ ਆਪਣੇ ਪੜੇ ਲਿਖੇ ਮੁੰਡਿਆਂ ਨੂੰ ਟਰੈਕਟਰ ਤੇ ਬੈ ਬਿਠਾਉਣਾ ਨਹੀਂ ਹੈਗਾ ਫਿਰ ਤਾਂ ਆਪੀ ਬਾੜੀ ਆਪਾਂ ਆ ਕੱਢੋ ਪਹਿਲਾਂ ਆਪਣੇ ਖੇਤਾਂ 'ਚੋਂ ਪਹਿਲਾਂ ਆਪਣੇ ਖੇਤਾਂ 'ਚੋਂ ਕੱਢੋ ਫਿਰ ਬਾਜ਼ਾਰਾਂ 'ਚ ਜਾਓ ਮੈਂ ਇੱਕ ਚੀਜ਼ ਪੁੱਛਣੀ ਚਾਹੁੰਨਾ ਬਾਈ ਹੁਣ ਜਿੰਨੇ IAS IPS ਅਫਸਰ ਨੇ ਆਪਣੇ ਪੰਜਾਬ ਦੇ ਵਿੱਚ ਤਕਰੀਬਨ ਉਹ ਵੀ ਸਾਰੇ ਬਾਹਰੀ ਸਟੇਟ ਤੋਂ ਨੇ ਲੱਖਾ ਉੱਥੇ ਕਿਉਂ ਨਹੀਂ ਬੋਲਦਾ ਫਿਰ ਜਿੰਨੇ ਵੀ IAS IPS ਅਫਸਰ ਨੇ ਆਪਣੇ ਪੰਜਾਬ ਚ ਜਿੰਨੇ PCS ਅਫਸਰ ਨੇ ਤਕਰੀਬਨ ਤਕਰੀਬਨ ਬਾਹਰੀਆਂ ਸਟੇਟਾਂਾਂ ਦੇ ਹੀ ਨੇ ਉੱਥੇ ਕਿਉਂ ਨਹੀਂ ਬੋਲਦਾ ਲੱਖਾ ਉੱਥੇ ਪਤਾ ਵਾ ਕਿ ਅਗਲੇ ਦੇ ਖੰਡ ਹੀ ਦੇਣਾ ਜਦੇ ਪਰਚਾ ਦੇ ਕੇ ਉਹ ਮਾਰਨਾ ਉਹ ਗਰੀਬ ਤਾਂ ਹੀ ਬਸ ਚੱਲਦਾ ਜੋਰ ਗਰੀਬ ਤੇ ਚੱਲਦਾ ਜੋਰ ਫੇਰ ਇਹਨੇ ਆਪਣੇ ਵੋਟਾਂ ਟਾਈਮ ਕਿਉਂ ਨਹੀਂ ਕਿਹਾ ਕਿ ਮੈਨੂੰ ਪ੍ਰਵਾਸੀ ਵੋਟ ਨਾ ਪਾਉਣ ਮੈਨੂੰ ਦੱਸੇ ਲੱਖਾ ਕਿ ਭਾਈ ਜੇ ਤੂੰ ਵੋਟਾਂ ਤਿੰਨ ਟਾਈਮ ਤਿੰਨ ਵਾਰ ਲੜ ਚੁੱਕਿਆ ਤਿੰਨ ਵਾਰ ਜਮਾਨਤ ਜਬਤ ਕਰਾ ਚੁੱਕਿਆ ਅਲੱਗ-ਅਲੱਗ ਪਾਰਟੀ ਤੋਂ ਲੜੀਆਂ ਤੂੰ ਤਿੰਨ ਨਹੀਂ ਤੇ ਮੈਨੂੰ ਦੱਸ ਦੇਵੇ ਇਹ ਲੱਖਾ ਕਿ ਇਹਨੇ ਇੱਕ ਵਾਰ ਵੀ ਇੱਕ ਵੀਡੀਓ 'ਚ ਵੀ ਕਿਹਾ ਹੋਵੇ ਕਿ ਮੈਨੂੰ ਪ੍ਰਵਾਸੀ ਵੋਟ ਨਾ ਪਾਉਣ ਉਹ ਵੋਟ ਲੈ ਲੈਣੀ ਆ ਉਹ ਠੀਕ ਆ ਉਹ ਮਾਰੇ ਆ ਪ੍ਰਵਾਸੀ ਆ ਬਠਿੰਡੇਓ ਸ਼ੁਰੂ ਹੋ ਜੋ ਚੰਡੀਗੜ੍ਹ ਤੱਕ ਬਠਿੰਡੇਓ ਸ਼ੁਰੂ ਹੋ ਜੋ ਅੰਮ੍ਰਿਤਸਰ ਤੱਕ ਇੱਕ ਮੈਨੂੰ ਦਿਖਾ ਦਿਓ ਖੇਤਾਂ ਦੇ ਵਿੱਚ ਕੌਣ ਕੰਮ ਕਰ ਰਿਹਾ ਵਾ ਪਹਿਲਾਂ ਤਾਂ ਆਪਣੇ ਖੇਤਾਂ ਚੋਂ ਕੱਢੋ ਯਾਰ ਫੜਾਓ ਆਪਣੇ ਮੁੰਡਿਆਂ ਦੇ ਹੱਥਾਂ ਚ ਸਟੀering ਟਰੈਕਟਰਾਂ ਦੇ ਆਹ ਹੋਰ ਥੋੜੇ ਦਿਨ ਪਹਿਲਾਂ ਜਿਹੜੀਆਂ ਜ਼ਮੀਨਾਂ ਦਾ ਰੌਲਾ ਪਿਆ ਸੀਗਾ ਜਿਹੜੇ ਕਿਸਾਨਾਂ ਦੇ ਉੱਪਰ ਲਾਠੀ ਚਾਰਜ ਹੋਇਆ ਬਠਿੰਡੇ ਚ ਮੈਂ ਅੱਜ ਲੱਖੇ ਨੂੰ ਪੁੱਛਣਾ ਚਾਹੁੰਦਾ ਚੀਜ਼ ਕਿ ਜਦੋਂ ਕੋਈ ਆਪਣੇ ਕਿਸਾਨ ਆਪਣੀ ਜ਼ਮੀਨ ਵੇਚ ਕੇ ਆਪਣੇ ਪੁੱਤਰ ਨੂੰ ਬਾਹਰ ਭੇਜਦਾ ਉੱਥੇ ਲੱਖਾ ਕਿਉਂ ਨਹੀਂ ਬੋਲਦਾ ਕਿ ਕਿਉਂ ਵੇਚੀ ਜਾਂ ਕਰ ਜਾਂ ਚੱਕ ਕੇ ਆਪਣੇ ਧੀ ਪੁੱਤ ਦਾ ਵਿਆਹ ਕਰਦਾ ਕੋਠੀ ਪਾਉਂਦਾ ਗੱਡੀ ਲੈਂਦਾ ਵਾ ਉੱਥੇ ਲੱਖਾ ਕਿਉਂ ਨਹੀਂ ਬੋਲਦਾ ਫਿਰ ਉਹ ਕਰਜ਼ਾ ਚੱਕ ਕੇ ਜਿਹੜੇ ਆਪਣੀ ਗੱਡੀ ਲੈ ਲਈ ਜਾਂ ਘਰ ਪਾ ਲਿਆ ਜਾਂ ਵਿਆਹ ਕਰਤਾ ਵੱਡੇ ਵੱਡੇ ਆਪਣੀਆਂ ਕੋਠੀਆਂ ਪਾ ਲਈਆਂ ਉਹ ਫੇਰ ਕਰਜ਼ਾ ਮੋੜਨਾ ਥੋੜਾ ਉਹ ਮਾਫੀ ਕਰਾਉਣ ਲਈ ਸ਼ੰਭੂਆਂ ਤੇ ਬਹਿ ਜਾਣਾ ਜਾ ਕੇ ਉਹ ਫੇਰ ਧਰਨਿਆਂ ਤੇ ਬਹਿ ਜਾਣਾ ਕਿ ਸਾਡੇ ਕਰਜ਼ਾ ਮਾਫੀ ਕਰੋ ਉਹ ਫਿਰ ਆਪਣੇ ਮੋੜਨਾ ਥੋੜਾ ਉਹ ਤਾਂ ਹੁਣ ਮੈਨੂੰ ਇਹ ਦੱਸ ਦੇਣਾ ਕਿ ਭਾਈ ਕਰਜ਼ ਚੱਕ ਕੇ ਕਿ ਤੁਸੀਂ ਸਿਰਫ ਕੱਲਾ ਕਿਸਾਨੀ ਤੇ ਲਾਇਆ ਕਰਜ਼ਾ ਚੱਕ ਲੈਣਾ ਮੁੜ ਕੇ ਮੋੜਨਾ ਨਹੀਂ ਹੁਣ ਉਹ ਸ਼ਰਤਾਂ ਵਿੱਚ ਇੱਕ ਕਰਜ਼ ਮਾਫੀ ਵਾਲੀ ਕਿ ਕਰਜ਼ਾ ਮਾਫ ਹੋਣਾ ਚਾਹੀਦਾ ਕਿਸਾਨਾਂ ਦਾ ਮੈਂ ਤਾਂ ਕਹਿੰਦਾ ਫਿਰ ਜਨਰਲ ਕੈਟਾਗਰੀ ਵੀ ਬਹਿ ਜਵੇ ਜਿਨ੍ਹਾਂ ਨੇ ਆਪਣੇ ਘਰ ਦਾ ਘਰ ਦੇ ਉੱਪਰ ਲੋਨ ਲਿਆ ਹੋਇਆ ਗੱਡੀਆਂ ਦੇ ਉੱਪਰ ਲੋਨ ਲਿਆ ਉਹ ਵੀ ਬਹਿ ਜਾਣ ਜਾ ਕੇ ਉਹ ਵੀ ਰੋਡ ਜਾਮ ਕਰਦਣ ਕੇ ਸਾਡੇ ਵੀ ਮਾਫ ਕਰੋ ਭਾਈ ਤੇ ਸਭ ਦਾ ਹੀ ਹੋਣਾ ਚਾਹੀਦਾ ਵਾ ਇਹਨਾਂ ਦਾ ਕੱਲਿਆਂ ਦਾ ਕਿਉਂ ਹੋਣਾ ਚਾਹੀਦਾ ਕਿਸਾਨਾਂ ਦਾ ਇਹ ਤਾਂ ਜਨਰਲ ਕੈਟਾਗਰੀ ਸਾਰਿਆਂ ਦਾ ਹੀ ਹੋਣਾ ਚਾਹੀਦਾ ਜਿਹੜੇ ਆਪਣੇ ਕਿਸ਼ਤ ਪਰ ਦੇ ਨੇ ਜਾਂ ਕੁਝ ਹੋਰ ਕਰਦੇ ਨੇ ਆਪਣੀ ਹਰ ਮਹੀਨੇ ਤੇ ਤਾਂ ਸਾਰਿਆਂ ਦੇ ਕਰਜ਼ੇ ਮਾਫ ਕਰ ਦੋ ਉੱਥੇ ਲੱਕਾ ਕਿਉਂ ਨਹੀਂ ਬੋਲਦਾ ਫੇਰੇ ਰਾਜੇ ਵਾਲ ਵਰਕੇ ਮੰਗੇ ਹਿਸਾਬ ਮੰਗਦਾ ਕਦੇ ਨਹੀਂ ਲੱਕਾ ਸਾਹਿਬ ਉਧਰ ਕਿਉਂ ਨਹੀਂ ਧਰਨਾ ਲਾਉਂਦਾ ਉੱਥੇ ਕਿਉਂ ਨਹੀਂ ਕਹਿੰਦਾ ਕਿੰਨੀ ਤਰੀਕ ਨੂੰ ਇਕੱਠੇ ਹੋਵੋ ਰਾਜੇ ਵਾਲ ਦੇ ਘਰ ਦੇ ਬਾਹਰ ਕਰਾਜੀ ਵਾਲ ਤੋਂ 3000 ਕਰੋੜ ਦਾ ਹਿਸਾਬ ਲਈਏ ਉਧਰ ਲੱਖਾ ਕਿਉਂ ਨਹੀਂ ਹੁੰਦਾ ਉਧਰ ਨੂੰ ਮੂੰਹ ਕਿਉਂ ਨਹੀਂ ਕਰਦਾ ਥੋੜਾ ਅਗਲਾ ਉਹਨਾਂ ਨੇ ਕੱਲ ਮੈਂ ਪੂਰੀ ਸੁਣੀ ਉਹਨਾਂ ਦੀ ਪ੍ਰੈਸ ਕਾਨਫਰੈਂਸ ਦੀ ਵੀ ਸੁਣੀ ਇਹ ਬਾਰ-ਬਾਰ ਇੱਕੋ ਹੀ ਗੱਲ ਕਹੀ ਜਾਂਦੇ ਨੇ ਕਿ ਯਾਰ ਹੁਣ ਪੰਜਾਬੀਆਂ ਦਾ ਰਾਹ ਪ੍ਰਵਾਸੀ ਰੋਕਣਗੇ ਉਹ ਯਾਰ ਤੁਸੀਂ ਕਿਹੜੇ ਮੁੱਦਾ ਬਣਾ ਰਹੇ ਹੋ ਪੰਜਾਬ ਨੂੰ ਅੱਗ ਲਾਉਣ ਦੀ ਤਿਆਰੀ ਦੇ ਵਿੱਚ ਥੋੜਾ ਕੀ ਜਾਣਾਂ ਮੈਂ ਇਹ ਤਾਂ ਪੁੱਛਣਾ ਨਾ ਲੱਖੇ ਦਾ ਕੁਝ ਜਾਣਾਂ ਨਾਮ ਤੋਜ ਮਾਰ ਦਾ ਕੁਝ ਜਾਣਾਂ ਪਰਚਾ ਪੈਣਾ ਆਮ ਤੀਪ ਆਮ ਕਰਦੇ ਤੀ ਪੁੱਤ ਤੇ ਮਰਨਾ ਕਿਨੇ ਆਮ ਕਰਦੇ ਤੀ ਪੁੱਤ ਨੇ ਮੈਨੂੰ ਦੱਸ ਦੋ ਲੱਖੇ ਦਾ ਕੀ ਜਾਣਾਂ ਤੇ ਅੰਤੋਜ ਮਾਰ ਦਾ ਕੀ ਜਾਣਾਂ ਮੈਨੂੰ ਇਹ ਦੱਸ ਦੋ ਫੇ ਮਗਰ ਹੁੰਦਾ ਨੇ ਜਾਣਾਂ ਵੀ ਨਹੀਂ ਕਿਸੇ ਨੇ ਵਕੀਲ ਨਹੀਂ ਕਰਕੇ ਦੇਣਾ ਕੁਝ ਹੋਰ ਨਹੀਂ ਕਰਕੇ ਦੇਣਾ ਅੱਗੇ ਹੋਈ ਹੀ ਆ ਸਾਢੇ 750 ਜਿਹੜੇ ਮੁੰਡੇ ਸਾਡੇ ਮਰ ਗਏ ਜਿਨ੍ਹਾਂ ਨੂੰ ਸ਼ਹੀਦ ਕਹਿੰਦੇ ਨੇ ਇਹ ਉਹ ਵਿਚਾਰੇ ਹਜੇ ਤੱਕ ਪਿੱਟੀ ਜਾਂਦੇ ਨੇ ਕਿ ਸਾਨੂੰ ਤਾਂ ਕੁਝ ਮਿਲਿਆ ਹੀ ਨਹੀਂ ਸਾਡੇ ਕੋਲ ਤਾਂ ਕਿਰਾਇਆ ਲਾ ਕੇ ਜਾਣੂ ਦਿੱਲੀ ਹੈ ਹੀ ਨਹੀਂ ਕੁਝ ਵੀ ਉੱਥੇ ਲੱਕਾ ਨਹੀਂ ਬੋਲਦਾ ਭਾਈ ਜੀ ਦੇਖੋ ਪਹਿਲਾਂ ਇਹਨੂੰ ਪੰਜਾਬੀ ਮਾਂ ਬੋਲੀ ਦਾ ਰੱਖਾ ਬਣਾ ਕੇ ਰੱਖਤਾ ਲੱਖੇ ਨੂੰ ਹੁਣ ਪਾਣੀਆਂ ਦਾ ਰੱਖਾ ਕਾਹਦਾ ਇਹ ਪਾਣੀਆਂ ਦਾ ਰੱਖਾ ਯਾਰ ਮੈਨੂੰ ਦੱਸੇ ਇਹਦੇ ਖੇਤਾਂ 'ਚ ਹੁੰਦਾ ਨਹੀਂ ਲੱਗਦਾ ਇਹਦੇ ਖੇਤਾਂ 'ਚ ਕੋਈ ਹੋਰ ਅਲੱਗ ਫਸਲ ਹੁੰਦੀ ਆ। ਇਹੜੇ ਕਿਹੜਾ ਅਲੱਗ ਕੁਛ ਕਰਤਾ ਦੱਸ ਦੋ ਮੈਨੂੰ ਇਹ। ਜਿਹੜਾ ਇਹ ਪਾਣੀਆਂ ਦਾ ਰੱਖਾ ਵਾ। ਹੋਣਾ ਕੋ ਇੱਥੇ ਹੋਣਾ ਕੁਛ ਨਹੀਂ। ਇਹ ਬੰਦ ਕਰ ਆਪਣਾ ਮੀਟਿੰਗ ਕਰਕੇ ਬਸ ਆਪਣਾ ਕਰ ਲੂਗਾ ਹਸਾਬ-ਤਬਸਾਰ। ਪਰ ਕਿ ਹੁਣ ਡੰਡਾ ਚੱਕ ਲਿਆ ਉਹਨਾਂ ਦੇ ਵੀ ਇੰਡਸਟਰੀ ਵਾਲੇ ਨੇ ਉਹ ਕਹਿੰਦੇ ਅਸੀਂ ਟੈਕਸ ਦਿੰਦੇ ਆ ਕਰੋੜਾਂ ਰੁਪਈਆ। ਕੱਲ ਉਹਨਾਂ ਦੀ ਮੈਂ ਸਾਰੀ ਪ੍ਰੈਸ ਕਾਨਫਰੰਸ ਸੁਣੀ। ਉਹ ਕਹਿੰਦਾ ਸੀ ਕਰੋੜਾ ਰੁਪਈਆ ਟੈਕਸ ਦਿੰਨੇ ਆ ਇਹ ਕੀ ਦਿੰਦਾ ਕਿਸੇ ਨੂੰ ਲੱਖਾਂ ਦਸੇ ਲੱਖਾਂ ਕੀ ਦਿੰਦਾ ਉਹਦਾਂ ਦੀ ਸਾਰੀ ਕੱਲ ਪ੍ਰੈਸ ਕਾਨਫਰੰਸ ਹੋਣੀ ਮੈਂ ਇੰਡਸਟਰੀ ਵਾਲਿਆਂ ਦੀ ਉਹ ਕਹਿੰਦੇ ਸੀ ਕਰੋੜਾ ਰੁਪਈਆ ਕਰੋੜਾ ਰੁਪਈਆ ਲਾਇਆ ਪਹਿਲਾਂ ਤੇ ਕਰੋੜਾ ਰੁਪਈਆ ਟੈਕਸ ਦਿੰਨੇ ਪਏ ਆ ਕਿੰਨੇ ਲੋਕਾਂ ਨੂੰ ਨੌਕਰੀਆਂ ਦਿੰਨੇ ਆ ਚੈੱਕ ਕਰ ਲੋ ਆ ਕੇ ਫੈਕਟਰੀਆਂ ਦੇ ਵਿੱਚ ਕਿੰਨੇ ਪੰਜਾਬੀ ਨੇ ਕਿੰਨੇ ਪ੍ਰਵਾਸੀ ਨੇ ਜੇ ਇੱਕ ਵੀ ਡਾਇੰਗ ਬੰਦ ਹੁੰਦੀ ਆ ਦੇਖ ਲੋ ਕਿੰਨਿਆਂ ਦੇ ਢਿੱਡ ਤੇ ਲੱਤ ਵੱਜਣੀ ਆ ਇਹ ਲੱਖਾ ਦੱਸਿਓ ਪੰਜਾਬੀਆਂ ਨੂੰ ਕਿੱਥੇ ਲਵਾਊਗਾ ਇਹ ਆਪ ਤਾਂ ਇਹਨਾਂ ਨੇ ਕੁਝ ਕਰਨਾ ਨਹੀਂ ਹੈਗਾ ਦੂਜੇ ਨੂੰ ਕਰ ਨਹੀਂ ਦੇਣਾ ਕਿਸੇ ਨੂੰ ਪਹਿਲਾਂ ਇਹ ਟਰੈਵਲ ਏਜੰਟਾਂ ਵਾਲੇ ਪਾਸੇ ਨੂੰ ਤੁਰ ਪਏ ਸੀ ਕਿ ਉਹ ਵੀ ਬੰਦ ਕਰ ਦਿਓ ਜੀ ਉਹ ਵੀ ਬੰਦ ਕਰ ਦਿਓ ਜੀ ਬਾਹਰ ਭੇਜਦੇ ਐ ਜਵਾਕ ਤੁਸੀਂ ਬਾਹਰ ਜਾਂਦੇ ਹੋ ਤੁਸੀਂ ਚੰਗੇ ਹੋ ਭਾਣਾ ਬਾਹਰ ਜਾਵੇ ਆਸਟ੍ਰੇਲੀਆ ਜਾਂ ਕਿਤੇ ਹੋਰ ਦੁਬਈ ਦੁਬਈ ਉਹ ਚੰਗੇ ਆ ਬਾਹਰੋਂ ਫੰਡਿੰਗ ਆਵੇ ਤੁਹਾਨੂੰ ਉਹ ਚੰਗੀ ਆ ਉਹ ਬਾੜੇ ਆ ਬਾਹਰ ਜਾਣਾ ਉਹ ਮਾੜਾ ਵਾ ਬਾਹਰੋਂ ਫੰਡਿੰਗ ਲੈ ਲੈਣੀ ਹੈ ਉਹ ਉਹ ਠੀਕ ਆ ਪਰ ਬਾਹਰ ਜਾਣਾ ਮਾੜਾ ਵਾ ਫਿਰ ਆਪ ਇਹ ਕੀ ਕਰਨ ਜਾਂਦੇ ਨੇ ਇੱਥੇ ਤੁਸੀਂ ਕਿਸੇ ਨੂੰ ਕੁਝ ਕਰਨ ਨਹੀਂ ਦੇਣਾ ਜਵਾਕ ਬਾਹਰ ਨਾ ਭੇਜਣ ਦਾ ਹੋੜ ਦੱਸੋ ਕੀ ਕਰਨ ਇਤਨਾ ਤੂੰ ਕੁਝ ਕਰਨ ਨਹੀਂ ਦੇਣਾ ਕਿ ਤੈਨੂੰ ਆਪ ਲਾ ਕੇ ਬੈਠੇ ਇੰਡਸਟਰੀ ਵਾਲੇ ਕਰੋੜਾਂ ਰੁਪਈਆ ਦੇ ਪਹਿਲਾਂ ਉਹਨਾਂ ਨੇ ਇਨਵੈਸਟ ਕੀਤਾ ਪੰਜਾਬ 'ਚ ਫੈਕਟਰੀਆਂ ਖੋਲ੍ਹਣੀਆਂ ਨੌਕਰੀਆਂ ਦਿੱਤੀਆਂ ਹੁਣ ਨੌਕਰੀਆਂ ਤੂੰ ਇਹ ਕੱਦੀ ਵੀ ਬੰਦ ਹੋਊਗੀ ਕਿੰਨੇ ਲੋਕਾਂ ਦੇ ਘੱਟੋ ਘੱਟ 100 150 200 ਲੋਕਾਂ ਦੇ ਢਿੱਡ ਤੇ ਨੱਤ ਵੱਜਣੀਆਂ ਇਹਦਾ ਮੂੰਹ ਚੱਕ ਕੇ ਕਹਤਾ ਇਹਨੇ ਤਾਂ ਉਹ ਬੰਦ ਕਰ ਦੋ ਲੈ ਵੱਡਾ ਪਾਣੀਆਂ ਦਾ ਰੱਕਾ ਬਣ ਗਿਆ ਇਹਦਾ ਮੈਂ ਅੱਜ ਕੈਂ ਕਰਦਾ ਦੇਖਦੇ ਆਂ ਆਪਾਂ ਅੱਜ ਉਹਨਾਂ ਨੂੰ ਨਾਲ ਜੋੜਦੇ ਆਂ ਜਿਨ੍ਹਾਂ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਸੀ ਇਹਦੇ ਲੱਖੇ ਉਹਨਾਂ ਦੇ ਜਿਹੜੇ ਕਹਿੰਦੇ ਬਲੈਕਮੇਲਰ ਜਿਨ੍ਹਾਂ ਨੇ ਤੇ ਕਿਹਾ ਵਾ ਕਿ ਆਪਣੇ ਇਹ ਬਲੈਕਮੇਲਰ ਵੀ ਕਿਹਾ ਉਹਨਾਂ ਨੇ ਕਿ ਪਾਈ ਬਲੈਕਮੇਲਰ ਕਹੋ ਇਹਨਾਂ ਨੂੰ ਬਲੈਕਮੇਲਰ ਕਾਲ ਆਪਾਂ ਨਹੀਂ ਮੋਰਚਾ ਉਹਨਾਂ ਨੂੰ ਵੀ ਜੋੜਨ ਦੀ ਕੋਸ਼ਿਸ਼ ਕਰਦੇ ਆਂ ਜੇ ਉਹ ਕਹਿੰਦਾ ਇਥੋਂ ਮਿਲਣਾ ਕੱਖ ਨਹੀਂ ਇਹਨੂੰ ਪਹਿਲਾਂ ਹੀ ਬੋ ਦੱਸ ਦਈਏ ਕੱਖ ਨਹੀਂ ਮਿਲਣਾ ਇਥੋਂ ਜਿਹੜੇ ਸੁਪਨੇ ਦੇਖਦਾ ਪਿਆ ਏ ਕਿ ਲੈ ਲਾਂਗੇ ਜੀ ਕੁਝ ਆਦਲੌਰ ਦੀ ਦੇਖ ਲਓ ਕਿਵੇਂ ਤਿਆਰੀਆਂ ਕਰ ਰਹੇ ਆ ਇਹ ਲੱਖੇ ਹੁਣੀ ਵਾਓ ਤੁਹਾਡੇ ਅਈਂਦਾ ਮੈਂ ਕਹਿੰਦਾ ਜਿਹੜੇ ਪ੍ਰਵਾਸੀ ਇਹਨੂੰ ਵੋਟਾਂ ਪਾਉਂਦੇ ਆ ਲੱਖੇ ਨੂੰ ਵੋਟਾਂ ਜੀ ਨੇ ਜਿਹੜੇ ਪ੍ਰਵਾਸੀਆਂ ਨੇ ਲੱਖੇ ਨੂੰ ਵੋਟਾਂ ਪਾਈਆਂ ਉਹ ਕਿਵੇਂ ਸਹੀ ਹੋ ਗਏ ਫਿਰ ਫਿਰ ਮੁਹਾਲੀ ਕੁੰਬੜਾ ਪਿੰਡ ਦੇ ਵਿੱਚ ਜੋ ਹੋਇਆ ਪੈਸੇ ਲੈ ਕੇ ਫੇ ਸਭ ਕੁਝ ਸਹੀ ਕਿਵੇਂ ਹੋ ਗਿਆ ਬੇਅਦਵੀ ਵੇਲੇ ਤੁਸੀਂ ਧਰਨਾ ਲਾਇਆ ਸੀ ਬਰਗਾੜੀ ਬੇਅਦਵੀ ਨੂੰ ਲੈ ਕੇ ਬਰਗਾੜੀ ਧਰਨਾ ਲਾਇਆ ਸੀ ਉੱਥੇ ਕੀ ਹੋਇਆ ਸੀ ਫਿਰ ਮੈਨੂੰ ਦੱਸ ਦੇਵੇ ਲੱਖੇ ਨੇ ਅੱਜ ਤੱਕ ਜਿਹੜਾ ਮੁੱਦਾ ਚੱਕਿਆ ਕਿਹੜਾ ਸਿਰੇ ਲਾਇਆ ਬਸ ਇਹ ਦੱਸੇ ਤਾਂ ਹੀ ਤਾਂ ਲੋਕਾਂ ਨੇ ਤੀਜੀ ਵਾਰ ਹਰਾਤਾ ਇਹਦੀ ਜ਼ਮਾਨਤ ਜਬਤ ਤੀਜੀ ਵਾਰ ਕਰਾਤੀ ਤੀਜੀ ਵਾਰ ਜ਼ਮਾਨਤ ਜਬਤ ਹੋਈ ਆ ਇੱਕ ਚੀਜ਼ ਤੁਹਾਨੂੰ ਮੈਂ ਬਾਈ ਹੋਰ ਦੱਸਦਾ ਇਹ ਦੇਖੋ ਕੀ ਕਹਿੰਦਾ ਹੁੰਦਾ ਸੀਗਾ ਵੋਟਾਂ ਟਾਈਮ ਆਪਣੇ ਕਰਮਜੀਤ ਅਨਬੋਲ ਨੂੰ ਕੀ ਕਹਿ ਰਿਆ ਸੀ ਇਹ ਲੱਖੇ ਹੁਣੀ ਭਾਨੇ ਹੁਣੀ ਕੀ ਕਹਿੰਦੇ ਹੁੰਦੇ ਸੀ ਆ ਲੱਖਾ ਦੇ ਭਾਨੇ ਕਰਮਜੀਤ ਅਨਮੋਲ ਨੂੰ ਲੈ ਕੇ ਕੀ ਗੱਲਾਂ ਕਰਦੇ ਹੁੰਦੇ ਸੀ ਕਿ ਭਾਈ ਦੇਖੋ ਗਿੱਪੀ ਗਰੇਵਾਲ ਦੇ ਜਾਂ ਉਹ ਜਾ ਕੇ ਫਿਰ ਉਹ ਸਟਾਰਪ ਆਪਣੇ ਉਹਦਾ ਚੋਣ ਪ੍ਰਚਾਰ ਕਰ ਰਹੇ ਨੇ ਇੱਕ ਆਪਣੇ ਸ਼ਹੀਦ ਪਰਿਵਾਰ ਦੇ ਸਾਹਮਣੇ ਕਹਿ ਰਿਹਾ ਸੀ ਨਾ ਲੱਖਾ ਇਹ ਬਹੁਤ ਵੱਡੀਆਂ ਮੱਡੀਆਂ ਗੱਲਾਂ ਕਰਦਾ ਸੀ ਕਿ ਗਿੱਪੀ ਗਰੇਵਾਲ ਗਲਤ ਕਰ ਰਿਹਾ ਵਾ ਸਾਰੇ ਕਲਾਕਾਰ ਗਲਤ ਕਰ ਰਹੇ ਆ ਜਿਹੜੇ ਉਹ ਕਰਮਜੀਤ ਅਨਮੋਲ ਦੀ ਸਪੋਰਟ ਕਰ ਰਹੇ ਆ ਠੀਕ ਨਹੀਂ ਕਿਉਂਕਿ ਕਰਮਜੀਤ ਅਨਮੋਲ ਗਲਤ ਲੜ ਰਿਹਾ ਚੋਣ ਇੱਕ ਛੀਤ ਪਰਿਵਾਰ ਦੇ ਸਾਹਮਣੇ ਤੇ ਬਾਅਦ ਚੋ ਵੋਟਾ ਖਤਮ ਹੋਣ ਤੋਂ ਬਾਅਦ ਤੇ ਗਿੱਪੀ ਘਰੇਵਾਲ ਦੀ ਫਿਲਮ ਦੀ ਪ੍ਰੋਮੋਸ਼ਨ ਲੱਗਿਆ ਹੋਇਆ ਕਰਨ ਲੱਖਾ ਫੇ ਚੰਗਾ ਹੋ ਗਿਆ ਲੱਖ ਫੇ ਚੰਗਾ ਹੋ ਗਿਆ ਗਿੱਪੀ ਘਰੇਵਾਲ ਫੇ ਗਿੱਪੀ ਘਰੇਵਾਲ ਚੰਗਾ ਹੋ ਗਿਆ ਇਹਨੂੰ ਪੁੱਛਣ ਵਾਲਾ ਫੇ ਪਹਿਲਾਂ ਗਲਤ ਸੀ ਵੋਟਾਂ ਤੋਂ ਟਾਈਮ ਉਹ ਵੋਟਾਂ ਤੋਂ ਪਹਿਲਾਂ ਤਾਂ ਗਲਤ ਸੀਗਾ ਕਿ ਭਾਈ ਉਹ ਕਰਮਜੀਤ ਅਨਮੋਲ ਦੀ ਸਪੋਰਟ ਕਰਦਾ ਸੀ ਤੇ ਕਰਮਜੀਤ ਅਨਮੋਲ ਦੀ ਸਪੋਰਟ ਕਰਨ ਕਰਕੇ ਸਾਹਮਣੇ ਸ਼ਹੀਦ ਪਰਿਵਾਰ ਦਾ ਪਰਿਵਾਰ ਸੀਗਾ ਵੋਟਾਂ 'ਚ ਕੜਾ ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਖੜੇ ਸੀਗੇ ਨਾਲ ਕਰਮਜੀਤ ਅਨਮੋਲ ਲੜ ਰਿਆ ਸੀਗਾ ਕਰਮਜੀਤ ਅਨਮੋਲ ਦੀ ਸਪੋਰਟ ਕਰ ਰਹੇ ਸੀਗੇ ਪੀਗਰੇਵਾਲ ਤੇ ਲੱਖੇ ਨੇ ਕੀ ਕੁਛ ਕਿਹਾ ਸੀ ਭਾਂਦੇ ਨੇ ਕੀ ਕੁਛ ਕਿਹਾ ਸੀ ਕਿੰਨਾ ਕਲਾਕਾਰਾਂ ਨੂੰ ਸ਼ਰਮ ਨਹੀਂ ਆਉਦੀ ਕਹਿੰਦਾ ਕਹੀ ਸੀ ਨਾ ਤਾਂ ਇਹ ਗੱਲ ਕਿੰਨਾ ਕਲਾਕਾਰਾਂ ਨੂੰ ਸ਼ਰਮ ਨਹੀਂ ਆਉਦੀ ਹੈਗੀ ਕਿ ਹਾਂ ਪਾਈਏ ਇੱਕ ਸ਼ੀਤ ਪਰਿਵਾਰ ਦੇ ਉਲਟ ਚੱਲ ਰਹੇ ਆ ਇਹਨਾਂ ਨੇ ਵੀਡੀਓ ਪਾਈਆਂ ਸੀ ਸਾਰਿਆਂ ਨੇ ਇੰਦਰ ਦੀ ਟੀਮ ਦੇ ਜੁੰਡਲੀ ਨੇ ਜਗਦੀਪ ਰੰਧਾਵੇ ਨੇ ਉਹ ਦੂਸਰੇ ਨੇ ਰਾਜ ਰਾਜ ਸਿੰਘ ਖਾਲਸੇ ਨੇ ਪਾਈ ਸੀ ਕਾਫੀ ਕੁਝ ਬੋਲ ਰਿਆ ਸੀ ਗਿੱਪੀ ਗਰੇਵਾਲ ਨੂੰ ਹੋਰ ਕਈ ਕੁਝ ਇਹ ਬਾਅਦ ਚੋ ਇਹ ਫਿਲਮ ਦੀ ਪ੍ਰੋਮੋਸ਼ਨਾਂ ਕਰ ਰਿਆ ਸੀ ਲੱਖਾਂ ਉਹਦੀਆਂ ਗਿੱਪੀ ਗਰੇਵਾਲ ਦੀਆਂ ਫਿਲਮ ਦਾ ਪ੍ਰੋਮੋਸ਼ਨ ਨਹੀਂ ਫਿਰ ਸਹੀ ਹੋ ਗਿਆ ਗਿੱਪੀ ਗਰੇਵਾਲ ਪਹਿਲਾਂ ਕਿ ਗਲਤ ਸੀ ਫੇ ਬਾਅਦ ਚੋ ਕਿ ਮੈਂ ਸਹੀ ਹੋ ਗਿਆ ਇਹੀ ਤੱਕ ਇੰਨੇ ਸੀ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ ਪਰ ਇਹਨਾਂ ਦਾ ਕੋਈ ਸਟੈਂਡ ਨਹੀਂ ਲੱਗੇ ਹੁੰਦਾ ਤਾਂ ਲੱਖੇ ਦਾ ਕੋਈ ਸਟੈਂਡ ਨਹੀਂ ਹੈਗਾ ਦੱਸ ਦੋ ਭਾਈ ਜੇ ਨਹੀਂ ਖੜਾ ਹੋਇਆ ਸੀ ਭਾਈ ਸੀ ਨਾ ਵੀਡੀਓ ਕਿ ਪਈਆ ਫਿਲਮ ਸਾਰਿਆਂ ਨੂੰ ਦੇਖਣੀ ਚਾਹੀਦੀ ਆ ਬੈਠਾ ਸੀ ਨਾ ਫਿਲਮ ਦੀ ਪ੍ਰੋਮੋਸ਼ਨ ਕਰ ਰਿਹਾ ਸੀ ਨਾ ਫੇ ਉਦੋਂ ਨਹੀਂ ਯਾਦ ਆਇਆ ਸ਼ਹੀਦ ਪਰਿਵਾਰ ਬੋਟਾ ਟਾਈਮ ਹੀ ਜ਼ਿਆਦਾ ਹੁੰਦੇ ਨੇ ਬਸ ਸ਼ਹੀਦ ਪਰਿਵਾਰ ਲੋਕਾਂ ਨੂੰ ਕਹਿ ਦਊਗਾ ਆ ਨਹੀਂ ਜੀ ਉਹ ਦਲ ਬਦਲੂ ਆਪ ਵੀ ਤਾਂ ਤੂੰ ਦਲ ਬਦਲ ਰਹੀ ਆ ਪੰਜਵੀਂ ਪਾਰਟੀ ਜੁਆਇਨ ਕਰਨ ਜਾ ਰਿਹਾ ਤੂੰ ਪੰਜਵੀਂ ਪਾਰਟੀ ਮੈਂ ਗਿਣਾ ਦਿੰਦਾ ਪਹਿਲਾਂ ਤੂੰ ਕਾਲੀ ਦਲ ਚ ਸੀ ਫਿਰ ਪੀਪੀਪੀ ਚ ਫਿਰ ਤੂੰ ਆਇਆ ਵਾ ਐਸਐਸਐਮ ਜਿਹੜਾ ਰਾਜੀ ਵਾਲ ਨੇ ਬਣਾਇਆ ਸੀ ਮੋਰਚਾ ਚੌਥੀ ਤੂੰ ਹੁਣ ਮਾਨ ਸਾਹਿਬ ਦੀ ਆਪਣੇ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਚੌਥੀ ਆ ਪੰਜਵੀਂ ਹੁਣ ਅਮਰਤਪਾਲ ਦੀ ਜਿਹੜੀ ਬਣਨ ਜਾ ਰਹੀ ਉਸ ਚ ਜਾ ਰਹੇ ਆ ਤੂੰ ਪੰਜ ਪਾਰਟ ਪੰਜਵੀਂ ਪਾਰਟੀ ਜਾ ਰਿਹਾ ਤੂੰ ਤੇਰਾ ਕਾਹਦਾ ਸਟੈਂਡ ਲੋਕਾਂ ਨੂੰ ਦਲ ਬਦਲੂ ਦਾਸ ਨਾ ਆਪ ਵੀ ਤਾਂ ਤੂੰ ਫੇ ਦਲ ਬਦਲੂ ਹੀ ਹੋਇਆ ਹੋਰ ਤੂੰ ਕੀ ਹੋਇਆ ਜੇ ਲੋਕੀ ਦਲ ਬਦਲੂ ਨੇ ਤੂੰ ਵੀ ਤਾਂ ਦਲ ਬਦਲੂ ਹੀ ਆ ਲੋਕਾਂ ਨੇ ਤਾਂ ਇੱਕ ਅੱਧੀ ਜਾਂ ਦੂਜੀ ਪਾਰਟੀ ਤੂੰ ਪੰਜਵੀਂ ਵਿੱਚ ਕਰਨ ਜਾ ਰਹੇਂ ਜੁਆਇਨ ਪੰਜਵੀਂ ਪੰਜਵੀਂ ਪਾਰਟੀ ਜੁਆਇਨ ਕਰਨ ਜਾ ਰਹੇਂ ਪੰਜਵੀਂ ਪਾਰਟੀ ਦੇਖ ਲਓ ਤੁਸੀਂ ਮੈਨੂੰ ਲੱਗਦਾ ਇਹ ਰਿਕਾਰਡ ਬਣਾਊਗਾ 10 ਪੁਰਨੀਆਂ ਕਰਕੇ ਮੈਂ ਫਿਰ ਵੀ ਇਹੀ ਕਹੂੰਗਾ ਭਾਈ ਆਪਣੇ ਉਹ ਜਿਹੜੇ ਜਿਹੜੇ ਕਹਿੰਦੇ ਆ ਜਿਨ੍ਹਾਂ ਨੂੰ ਇਹ ਭੜਕਾਉਂਦਾ ਕਿ ਭਾਈ ਆਪਣੇ ਆਪਣੇ ਘਰੋਂ ਨਿਕਲਣ ਤੋਂ ਪਹਿਲਾਂ ਇਹ ਸੋਚ ਲਿਓ ਕਿ ਇਹ ਬੰਦੇ ਵਿਸ਼ਵਾਸ ਦੇ ਲਾਇਕ ਹੈਗੇ ਆ ਕਿ ਨਹੀਂ ਹੈਗੇ ਬਸ ਠੀਕ ਹੈ ਨਹੀਂ ਇਹਦੇ ਪਿੱਛੇ ਆਪਣੇ ਆਉਣ ਤੋਂ ਪਹਿਲਾਂ ਨੱਕੇ ਸਧਾਣੇ ਦੇ ਪਿੱਛੇ ਲੱਗਣ ਤੋਂ ਪਹਿਲਾਂ ਪਿੱਛਾ ਸਾਰਾ ਖੋਲ ਲਿਓ ਕਿਸਾਨੀ ਦੋਲਣ ਤੋਂ ਲੈ ਕੇ ਹੁਣ ਤੱਕ ਕਿ ਭਾਈ ਦੇਖਿਓ ਖੜਨਾ ਕਿ ਨਹੀਂ ਖੜਨਾ ਇਹਦੇ ਨਾਲ ਕਿਉਂਕਿ ਸਭ ਨੂੰ ਪਤਾ ਦੀਪ ਬਾਈ ਜਦ ਜਿਉਂਦਾ ਸੀ ਉਦੋਂ ਗਲਤ ਸੀ ਠੀਕ ਹੈ ਨਹੀਂ ਜਦੋਂ ਉਹ ਚਲੇ ਗਿਆ ਛੱਡ ਗਿਆ ਸਾਰਿਆਂ ਨੂੰ ਫਿਰ ਉਹ ਸਹੀ ਹੋ ਗਿਆ ਇਹ ਲੱਖੇ ਦੀ ਬਾਣੀਗਾ ਮੇਰੀ ਨਹੀਂ ਕੀ ਲੱਕੇ ਦੀ ਆਏ ਦੀਪ ਸਿੱਧੂ ਬਾਈ ਦੇ ਨਾਲ ਇਹਨਾਂ ਦੀ ਜਿਹੜੀ ਮੀਟਿੰਗ ਹੋਈ ਸੀ ਆਪਣੇ ਲੱਖੇ ਸਧਾਨੇ ਦੀ ਜਿਹੜੀ ਮੀਟਿੰਗ ਹੋਈ ਸੀ ਦੀਪ ਸਿੱਧੂ ਬਾਈ ਦੇ ਨਾਲ ਗੁਰਦੁਆਰਾ ਮਸਤੂਆਣਾ ਸਾਹਿਬ ਕੀ ਕੁਛ ਉਹ ਕੀਤਾ ਸੀ ਇਹਨਾਂ ਨੇ ਉਹਦੇ ਨਾਲ ਤੇ ਜਦੋਂ ਉਹ ਦੁਨੀਆ ਛੱਡ ਕੇ ਚਲੇ ਗਿਆ ਫਿਰ ਉਹੀ ਲੱਖਾ ਉੱਥੇ ਜਾ ਕੇ ਫਤੇਗੜ ਸਾਹਿਬ ਡਰਾਮਾ ਕਰੇ ਬੋਲਣ ਬੋਲ ਬੋਲ ਕੇ ਕਿ ਬਾਈ ਇਕੱਠੇ ਹੋ ਜੋ ਇਕੱਠੇ ਹੋ ਜੋ ਉਹ ਜਦੋਂ ਤਿੰਨ ਦਾ ਇਕੱਠੇ ਹੋਣ ਨੂੰ ਆਇਆ ਸੀ ਉਹ ਤਾਂ ਤੋਂ ਇਕੱਠਾ ਨਹੀਂ ਹੋਏ ਉੱਥੇ ਜਾ ਕੇ ਤੂੰ ਡਰਾਮੇ ਕਰ ਰਿਹਾ ਫਤੇਗੜ ਸਾਹਿਬ ਕਿ ਭਾਈ ਜਿਹੜਾ ਉਹ ਇਕੱਠ ਜਿੰਨਾ ਤੂੰ ਦੇਖ ਕੇ ਹੋ ਗਿਆ ਸੀਗਾ ਇੰਨਾ ਇਕੱਠ ਕਿ ਉਹ ਸਾਰਾ ਤੇਰੇ ਪਿੱਛੇ ਲੱਗ ਜਾਵੇ ਪਰ ਲੋਕੀ ਸਿਆਣੇ ਨਿਕਲੇ ਨਹੀਂ ਲੱਗੇ ਤੇਰੇ ਪਿੱਛੇ ਵਧੀਆ ਨਿਕਲੇ ਉਹਨਾਂ ਨੂੰ ਪਤਾ ਵਾ ਕਿ ਸਟੈਂਡ ਕੋਈ ਨਹੀਂ ਜਿਉਂਦੇ ਜੀ ਤਾਂ ਤੂੰ ਕਦਰ ਨਹੀਂ ਕੀਤੀ ਕਿਸੇ ਦੀ ਫਿਰ ਇਹਨੇ ਹਾਂ MP ਇਲੈਕਸ਼ਨਾਂ ਦੇ ਵਿੱਚ ਵੀਡੀਓ ਪਾਈ ਸੀ ਨਾ ਦਸੰਬਰ ਮਹੀਨੇ ਕਹਿੰਦਾ ਜੀ ਮੈਂ ਬਾਪੂ ਬਲਕੌਰ ਸਿੰਘ ਕੋਲ ਜਾ ਕੇ ਆਇਆ। ਕਹੇ ਜੀ ਤੁਸੀਂ ਜੇ ਬਾਪੂ ਬਲਕੌਰ ਸਿੰਘ ਨੂੰ ਕਹਿੰਦੇ ਜੇ ਤੁਸੀਂ ਇਲੈਕਸ਼ਨ ਲੜੋਗੇ ਫਿਰ ਮੈਂ ਨਹੀਂ ਕੱਢਦਾ ਬਟਿੰਡੇ ਤੋਂ। ਕਹਿੰਦਾ ਜੀ ਮੈਨੂੰ ਆਸ਼ੀਰਵਾਦ ਦਿੱਤਾ ਉਹਨਾਂ ਨੇ। ਕਿ ਲੱਖੇ ਤੂੰ ਖੜ। ਤੇ ਤੇਰੀ ਸਪੋਰਟ ਕਰਨ ਤਾਂ ਇੱਕ ਦਿਨ ਵੀ ਨਹੀਂ ਆਏ ਹੈਗੇ ਉਹ ਦੱਸ ਦੇ ਜੇ ਤੇਰੀ ਸਪੋਰਟ ਕਰਨ ਆਏ ਆ ਤਾਂ। ਝੂਠ ਬੋਲ ਕੇ ਲੋਕਾਂ ਨੂੰ ਗੁਮਰਾਹ ਕਰਦੇ ਹੋ ਤੁਸੀਂ। ਮੈਨੂੰ ਦੱਸ ਦੇ ਬੇ ਲੱਖਾ ਕਿ ਜੇ ਤੈਨੂੰ ਬਾਪੂ ਬਲਕੌਰ ਸਿੰਘ ਨੇ ਥਾਪੜਾ ਦਿੱਤਾ ਸੀ ਚੋਣਾਂ ਵਾਸਤੇ ਐਮਪੀ ਇਲੈਕਸ਼ਨਾਂ ਦੇ ਵਿੱਚ ਤੇ ਤੇਰੀ ਸਪੋਰਟ ਕਰਨ ਤਾਂ ਇੱਕ ਦਿਨ ਵੀ ਨਹੀਂ ਆਏ ਹੈਗੇ ਉਹ ਕੋਈ ਪਰਿਵਾਰ ਦਾ ਇੱਕ ਜੀ ਤੱਕ ਨਹੀਂ ਆਇਆ ਕੋ ਸਪੋਰਟ ਕਰਨ ਤੇਰੀ ਬਸ ਆਪਣੇ ਕੋਲੇ ਹੀ ਬਸ ਗੱਲਾਂ ਬਣਾ ਲੈਣੀਆਂ ਬਸ ਬਣਾ ਕੇ ਉਹਨਾਂ ਨੂੰ ਉਲਟੇ ਪਾਸੇ ਤੇ ਪੰਜਾਬ ਬਚਾਓ ਯਾਤਰਾ ਵੀ ਤੇਰੀ ਸ਼ੁਰੂ ਹੋਈ ਸੀ ਮੈਂ ਦੇਖੋ ਵੀਡੀਓ ਵਿੱਚ ਜਿਹੜੀ ਪਈਆਂ ਸਾਰੀਆਂ ਪਈਆਂ ਮੇਰੀਆਂ ਕੱਢ ਕੇ ਦੇਖ ਲਓ ਅਸੀਂ ਕੀ ਕਿਹਾ ਸੀ ਕਿ ਭਾਈ ਇਹ ਜਿਹੜੀ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਿਹਾ ਆਪਣੇ ਇਹ ਬਠਿੰਡੇ ਤੋਂ ਹੀ ਸ਼ੁਰੂ ਕਰ ਰਿਹਾ ਬਠਿੰਡੇ ਜੀ ਰੁਕ ਜਾਣੀ ਐ ਇਹ ਲਖਣਾ ਤੋਂ ਬਾਅਦ ਬੰਦ ਹੋ ਜਾਣੀ ਉਹ ਬੰਦ ਹੋ ਗਈ ਹੋ ਗਈ ਨਾ ਬੰਦ ਤਾਂ ਹੀ ਤਾਂ ਸੀ ਕਹਿੰਦੇ ਕਿ ਦੱਸ ਦੇਵੇ ਭਾਈ ਕਿਹੜਾ ਸਿਰੇ ਲਾਇਆ ਇਹਦੇ ਮੋਰਚਾ ਹੁਣ ਤੱਕ ਲੱਗੇ ਨੇ ਕੋਈ ਇੱਕ ਚੀਜ਼ ਤਾਂ ਦੱਸ ਦੇਵੇ ਕਿ ਭਾਈ ਮੈਂ ਆ ਸਿਰੇ ਲਾਇਆ ਵਾ